ludhiana ਦੇ ਗਿੱਲ ਰੋਡ ਉੱਤੇ ਮੁਰਾਦਪੁਰ ਇਲਾਕੇ ਦੇ ਵਿੱਚ ਦੇਰ ਰਾਤ ਨੱਟ ਬੋਲਟ ਦੀ ਗੋਦਾਮ ਦੇ ਵਿੱਚੋਂ ਚਾਰ ਔਰਤਾਂ ਵੱਲੋਂ ਸੱਤ ਬੋਰੇ ਐਕਸਪੋਰਟ ਕਰਨ ਵਾਲੇ ਨਟ ਚੋਰੀ ਕੀਤੇ ਗਏ ਸਨ, ਜਿਨ੍ਹਾਂ ਦੀ ਕੀਮਤ ਲੱਖਾਂ ਰੁਪਇਆਂ ਦੇ ਵਿੱਚ ਸੀ। ਇਸ ਮਾਮਲੇ ਦੇ ਵਿੱਚ ਆਲੇ ਦੁਆਲੇ ਦੇ ਫੈਕਟਰੀ ਵਾਲੇ ਕਾਫੀ ਪਰੇਸ਼ਾਨ ਸੀ, ਜਿਸ ਉੱਤੇ ludhiana police ਨੇ ਕਾਰਵਾਈ ਕਰਦਿਆਂ ਹੋਇਆਂ ਚੋਰੀ ਕਰਨ ਵਾਲੀਆਂ ਸੱਤ ਔਰਤਾਂ ਦੇ ਵਿੱਚੋਂ ਚਾਰ ਨੂੰ ਕਾਬੂ ਕੀਤਾ ਹੈ। ਉਹਨਾਂ ਦੱਸਿਆ ਕਿ ਕਾਬੂ ਕੀਤੀਆਂ ਗਈਆਂ ਔਰਤਾਂ ਵੱਲੋਂ ਕਈ ਥਾਵਾਂ ਉੱਤੇ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਹੈ।
ਇਹ ਸਰ ਇੱਦਾਂ ਵਾ ਵੀ ਇਹ ਜਨਾਨੀਆਂ ਜਿਹੜੀਆਂ ਵਾ ਇਹ ਕਬਾੜ ਚੁੱਕਣ ਵਾਲੀਆਂ, ਮਿਤੀ 3/4/9 ਦੀ ਦਰਮਿਆਨੀ ਰਾਤ ਨੂੰ ਇਹ ਪੰਜ ਔਰਤਾਂ ਨੇ ਰਾਤ ਸਮੇਂ ਮੁਰਾਦਪੁਰਾ ਇੰਟਰਨੈਸ਼ਨਲ ਐਕਸਪੋਰਟ ਇੰਡਸਟਰੀ ਹੈ, ਉਹਦੇ ਸ਼ਟਰ ਪੱਟ ਕੇ ਅੰਦਰੋਂ ਸੱਤ ਬੋਰੇ ਨਟ ਬੋਲਟਾਂ ਦੇ ਚੋਰੀ ਕੀਤੇ ਸੀਗੇ, ਜਿਹਦੇ ਸੰਬੰਧੀ ਵੀਡੀਓ ਵੀ ਵਾਇਰਲ ਹੋਈ ਸੀਗੀ, ਤੁਸੀਂ ਦੇਖਿਆ ਸੀ। ਅਸੀਂ ਇਸ ਸੰਬੰਧੀ FIR ਦਰਜ ਕਰਕੇ ਇਹ ਔਰਤਾਂ ਨੂੰ ਟਰੇਸ ਕਰਕੇ ਇਹਨਾਂ ਵਿੱਚੋਂ ਚਾਰ ਔਰਤਾਂ ਫੜ ਲਈਆਂ ਤੇ ਸੱਤ ਦੇ ਸੱਤ ਹੀ ਬੋਰੇ ਬਰਾਮਦ ਕਰ ਲਏ। ਇਹਨਾਂ ਚੋਂ ਇੱਕ ਫੜਨ ਵਾਲੀ ਹੈ, ਜਿਨ੍ਹਾਂ ਨੂੰ ਅਸੀਂ ਅੱਜ ਪੇਸ਼ ਅਦਾਲਤ ਕਰਨਾ ਵਾ।
ਸਰ, ਕਿੰਨੇ ਸਮੇਂ ਤੋਂ ਚੋਰੀਆਂ ਕਰ ਰਹੇ ਸੀ ਔਰ ਕਿੰਨੀਆਂ ਇਹਨਾਂ
ਸਰ, ਇਸ ਸੰਬੰਧੀ ਜਿਹੜੀ ਇਹ ਵਾਲੀ ਚੋਰੀ ਕੀਤੀ ਸੀ, ਇਸ ਸੰਬੰਧੀ ਇਹਦੀ ਪੂਰੀ ਰਿਕਵਰੀ ਹੋ ਚੁੱਕੀ ਹੈ, ਬਾਕੀ ਪੁੱਛਗਿੱਛ ਜਾਰੀ ਹੈ। ਜੋ ਅਗਰ ਇਹਨਾਂ ਨੇ ਹੋਰ ਵੀ ਐਡਜਸਟਮੈਂਟ ਕੀਤੀਆਂ ਹੋਣਗੀਆਂ ਤੇ ਉਹ ਪੁੱਛਗਿੱਛ ਦੌਰਾਨ ਆਈ ਤਾਂ ਗੱਲ ਉਹ ਜ਼ਰੂਰ ਦੱਸਾਂਗੇ ਤੁਹਾਨੂੰ। ਬਾਕੀ ਜਿਹੜੀ ਇਹਨਾਂ ਕੋਲ ਕੰਪਲੀਟ ਪੁੱਛਗਿੱਛ ਹੋਰ ਚੱਲ ਰਹੀ ਹੈ, ਅਸੀਂ ਪੁਲਿਸ ਰਿਮਾਂਡ ਲੈ ਕੇ ਹੋਰ ਚੰਗੀ ਤਰ੍ਹਾਂ ਬਰੀਫ ਨਾਲ ਪੁੱਛਗਿੱਛ ਕਰਾਂਗੇ। ਜਿਹੜੀ ਟੋਟਲ ਇਹਨਾਂ ਦੀ ਚੋਰੀ ਸੀ, ਉਹ ਰਿਕਵਰ ਹੋ ਚੁੱਕੀ ਹੈ ਜੀ।
ਸਰ, ਆਪਸ ਵਿੱਚ ਤਾਲਮੇਲ ਇਹਨਾਂ ਦਾ ਕਿਵੇਂ ਬਣਿਆ?
ਇਹ ਸਾਰੀਆਂ ਇੱਕੋ ਹੀ ਜਗ੍ਹਾ ਦੀਆਂ ਰਹਿਣ ਵਾਲੀਆਂ, ਇਹ ਕਬਾੜ ਵਗੈਰਾ ਚੁੱਕਦੀਆਂ ਨੇ, ਸਾਰੀਆਂ ਇਕੱਠੀਆਂ ਹੀ ਇੱਕੋ ਹੀ ਜਗ੍ਹਾ ਰਹਿੰਦੀਆਂ ਨੇ ਸਾਰੀਆਂ, ਸਾਰੇ ਪਿੱਛੇ ਰਾਜਸਥਾਨ ਦੀਆਂ ਰਹਿਣ ਵਾਲੀਆਂ ਨੇ। ਦੇਖੋ ਸਰ, ਜਿਹੜੇ ਇੰਡਸਟਰੀਅਲ ਆ, ਉਹਨਾਂ ਨੂੰ ਸੇਫ ਚਾਹੀਦੀ ਹੁੰਦੀ ਹੈ, ਉਹਨਾਂ ਨੂੰ ਸਿਕਿਉਰਿਟੀ ਜਿਹੜੀ ਨਾਈਟ ਸਮੇਂ, ਜਿਸ ਤਰ੍ਹਾਂ ਆਮ ਸਾਡੇ ਏਰੀਏ ਦੇ ਵਿੱਚ ਮੈਕਸਿਮਮ ਬਹੁਤ ਘੱਟ ਜਿਹੜੇ ਇਹਨਾਂ ਨੇ ਚੌਕੀਦਾਰ ਵਗੈਰਾ ਰੱਖੇ ਹੁੰਦੇ ਨੇ ਔਰ ਆਲ ਓਵਰ ਇੰਡਸਟਰੀ ਵਾਲੇ ਬੰਦ ਕਰਕੇ ਉਹ ਪੁਲਿਸ ਦੇ ਆਸਰੇ ਹੀ ਚਲੇ ਜਾਂਦੇ ਨੇ। ਇਸ ਤਰ੍ਹਾਂ ਦੀਆਂ ਘਟਨਾ ਜਦੋਂ ਹੁੰਦੀਆਂ ਨੇ ਤੇ ਟਰੇਸ ਹੋ ਜਾਂਦੀਆਂ ਨੇ ਤੇ ਉਹਨਾਂ ਨੂੰ ਕਾਫੀ ਉਤਸ਼ਾਹ ਮਿਲਦਾ ਇਹਦੇ ਨਾਲ ਤੇ ਉਹਨਾਂ ਨੂੰ ਕੰਮ ਕਰਨ ਦੇ ਵਿੱਚ ਸੌਖ ਆਉਂਦੀ ਹੈ ਜੀ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਅੱਗੇ ਤੋਂ ਵੀ ਇੱਦਾਂ ਦੀ ਕੋਈ ਪ੍ਰੋਬਲਮ ਨਾ ਆਵੇ ਇਹਨਾਂ ਨੂੰ।